ਕਿਸਾਨ ਯੂਨੀਅਨ ਡੱਲੇਵਾਲ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਅਤੇ 100 ਤੋਂ ਵੱਧ ਕਿਸਾਨਾਂ ਵੱਲੋਂ ਭੁੱਖ ਹੜਤਾਲ ਰੱਖੀ ਗਈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਕਿਸਾਨ ਯੂਨੀਅਨ ਦੇ ਆਗੂਆਂ ਨੇ ਕਿਹਾ, ਦੇਸ਼ ਦੀ ਮੋਦੀ ਸਰਕਾਰ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਅਤੇ ਕਿਸਾਨ ਇਹ ਹਰਗਿਜ਼ ਸਹਿਣ ਨਹੀਂ ਕਰਨਗੇ। ਡੱਲੇਵਾਲ ਵਾਂਗੂ ਜਾਰੀ ਮਰਨ ਵਰਤ 100 ਦਿਨ 'ਚ ਪੁੱਜ ਚੁੱਕਿਆ ਹੈ, ਪਰ ਸਰਕਾਰ ਮੰਗਾਂ ਨਹੀਂ ਮੰਨ ਰਹੀ। ਜੇਕਰ ਇਹ ਮੰਗਾਂ ਨਾ ਮੰਨਿਆ, ਸੰਘਰਸ਼ ਨੂੰ ਹੋਰ ਤੇਜ਼ ਤੇ ਤਿੱਖਾ ਕਰਕੇ ਸਰਕਾਰ ਵੱਲ ਸੇਧ ਦਿੱਤਾ ਜਾਏਗਾ। ਇੱਥੇ ਉਹਨਾਂ ਵੱਲੋਂ ਬੋਲਦੇ ਹੋਏ ਭਗਵੰਤ ਮਾਨ ਸਰਕਾਰ ਨੂੰ ਵੀ ਕਰੜੇ ਹੱਥੀਂ ਲਿਆ ਅਤੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਕਿਸਾਨਾਂ ਦਾ ਖੂਨ ਪੀਣ ਵਾਲੀਆਂ ਜੋਕਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਰਦਾਰ ਜਗਜੀਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਜਗਜੀਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬੇਈਮਾਨਾਂ ਦਾ ਟੋਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਦੀ ਘਟੀਆ ਸਰਕਾਰ ਮੁਰਦਾਬਾਦ!
ਉਹਨਾਂ ਸਾਰਿਆਂ ਸੂਬਿਆਂ ਦੇ ਵਿੱਚ ਜਿਹੜਾ ਕਿ ਅੱਜ ਦਾ ਦਿਨ ਜਿਹੜਾ ਹੈੱਡ ਆਫਿਸਾਂ, ਡੀਸੀ ਹੈੱਡ ਆਫਿਸਾਂ ਦੇ ਉੱਤੇ ਅਸੀਂ ਜਿਹੜਾ ਕਿ ਭੁੱਖ ਹੜਤਾਲ ਰੱਖ ਕੇ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਅਸੀਂ ਇਹ ਦਿਨ ਜਿਹੜਾ ਹੈਗਾ ਰੋਸ ਦਿਨ ਮਨਾ ਰਹੇ ਹਾਂ।
ਕਿੰਨੇ ਕਿਸਾਨ ਨੇ ਜਿਹੜੇ ਭੁੱਖ ਹੜਤਾਲ ਤੇ ਬੈਠੇ?
ਇਹਦੇ ਵਿੱਚ ਸਾਡੇ ਕੋਲੇ ਲਗਭਗ 125 ਕਿਸਾਨ ਆ ਜਿਹੜਾ ਉਹ ਭੁੱਖ ਹੜਤਾਲ ਤੇ ਬੈਠਾ ਹੋਇਆ, ਉਹਨਾਂ ਦੇ ਸਾਰਿਆਂ ਦੇ ਹਾਰ ਪਾਏ ਹੋਏ ਆ ਤੇ ਬਾਕੀ ਦੇ ਜਿਹੜੇ ਸਾਡੇ ਨਾਲ ਊਂ ਕਿਸਾਨ ਹੈਗੇ ਆ, 150, 175, 175 ਦੇ ਨੇੜੇ ਕਿਸਾਨ ਸਾਡੇ ਕੋਲ ਹੈਗੇ।
ਕਿੰਨੇ ਜਥੇਬੰਦੀਆਂ ਤੁਹਾਡੇ ਨਾਲ ਇੱਥੇ ਸ਼ਮੂਲੀਅਤ ਕਰ ਰਹੀਆਂ ਨੇ ਜੀ?
ਇੱਥੇ ਸਾਡੇ ਨਾਲ ਕੱਲਾ ਸਿੱਧੂਪੁਰ ਜਥੇਬੰਦੀ ਜਿਹੜੀ ਹੈਗੀ ਆ, ਉਹ ਹੀ ਮੰਨ ਲਓ ਕੱਲਾ ਇਹ ਪ੍ਰਦਰਸ਼ਨ ਕਰ ਰਹੀ ਆ, ਦੂਜੀਆਂ ਜਥੇਬੰਦੀਆਂ ਨਹੀਂ ਗੀਆਂ।
ਕੀ ਲੱਗਦਾ ਹੈ ਕਿ ਸਰਕਾਰ ਝੁਕ ਨਹੀਂ ਰਹੀ ਜਾਂ ਕੀ ਮੰਗਾਂ ਜਾਇਜ਼ ਨਹੀਂ?
ਦੇਖੋ, ਇਹ ਤਾਂ ਸਰਕਾਰ ਨੂੰ ਪਤਾ, ਪਰ ਇਹ ਜਿਹੜੀ ਲੋਕਤੰਤਰ ਦੀ ਸਰਕਾਰ ਨਹੀਂ ਗੀ ਸੈਂਟਰ ਦੀ ਸਰਕਾਰ, ਇਹ ਗੁੰਡਾਗਰਦੀ ਦੀ ਸਰਕਾਰ ਆ। ਫਿਰ ਗੁੰਡਾਗਰਦੀ ਜਿਹੜੀ ਹੁੰਦੀ ਆ, ਗੁੰਡਿਆਂ ਨੂੰ ਟਿਕਾਉਣਾ ਜਾਂ ਗੁੰਡਿਆਂ ਨੂੰ ਮਨਾਉਣਾ, ਫਿਰ ਇਹ ਤੁਹਾਨੂੰ ਵੀ ਪਤਾ ਵੀ ਉਹ ਕਿਸ ਢੰਗ ਨਾਲ ਜਾਂ ਕਿਵੇਂ ਮਨਾਇਆ ਜਾਂਦਾ।
ਇਹ ਹੁਣ ਕਿਸ ਤਰ੍ਹਾਂ ਅਗਲੀ ਰਣਨੀਤੀ ਕਿਸ ਤਰ੍ਹਾਂ ਦੀ ਰਹੇਗੀ ਜੀ?
ਅਗਲੀ ਰਣਨੀਤੀ ਇਸੇ ਤਰ੍ਹਾਂ ਦੀ ਆ ਵੀ ਡੱਲੇਵਾਲ ਸਾਹਿਬ ਦਾ ਇਹ ਆ ਵੀ ਓਨਾ ਚਿਰ ਉਹ ਕੋਈ ਵੀ ਖਾਣ ਪੀਣ ਨਹੀਂ ਲੈਣਗੇ ਜਿੰਨਾ ਚਿਰ ਜਿਹੜਾ ਹੈਗਾ ਵੀ ਉਹਦਾ ਕੋਈ ਹੱਲ ਨਹੀਂ ਨਿਕਲਦਾ। 19 ਤਰੀਕ ਇਹਨਾਂ ਨੇ ਸਾਨੂੰ ਦਿੱਤੀ ਆ। 19 ਤਰੀਕ ਦੇ ਵਿੱਚ ਦੇਖੋ ਇਹ ਕੀ ਫੈਸਲਾ ਕਰਦੇ ਆ। ਜੋ ਸਾਡੇ ਤੋਂ ਇਹਨਾਂ ਨੇ ਡਾਟਾ ਲੈਣਾ ਸੀ, ਉਹ 22 ਤਰੀਕ ਨੂੰ ਇਹਨਾਂ ਨੇ ਸਾਡੇ ਤੋਂ, ਅਸੀਂ ਸਾਰਾ ਇਹਨਾਂ ਨੂੰ ਦੇਤਾ ਵੀ ਆਹ ਆਹ ਸਾਨੂੰ ਜਿਹੜਾ ਐਮਐਸਪੀ ਗਰੰਟੀ ਕਾਨੂੰਨ ਦੇ ਵਿੱਚ ਸਾਨੂੰ ਘਾਟਾ ਪੈ ਰਿਹਾ, ਫਸਲ ਦੇ ਭਾਵਾਂ ਤੇ ਘਾਟਾ ਪੈ ਰਿਹਾ, ਇਹ ਜਿਹੜਾ ਹੈਗਾ ਸਾਡੀ ਪੂਰਤੀ ਕੀਤੀ ਜਾਵੇ। ਸਰਕਾਰ ਇਹ ਕਹਿ ਰਹੀ ਸੀ ਵੀ ਅਸੀਂ 21 ਫਸਲਾਂ ਦੇ ਉੱਤੇ ਜਿਹੜਾ ਹੈਗਾ ਐਮਐਸਪੀ ਦੇ ਰਹੇ ਹਾਂ, ਤੇ ਡੱਲੇਵਾਲ ਸਾਹਿਬ ਨੇ ਅੱਗੋਂ ਉਹਨਾਂ ਨੂੰ ਇਹ ਕਿਹਾ ਵੀ ਜੇਕਰ ਤੁਸੀਂ 21 ਫਸਲਾਂ ਦੇ ਉੱਤੇ ਐਮਐਸਪੀ ਦੇ ਰਹੇ ਹੋ ਤਾਂ ਫਿਰ ਤੁਸੀਂ ਇਹਦਾ ਕਾਨੂੰਨ ਬਣਾ ਦਿਓ, ਫਿਰ ਤੁਹਾਨੂੰ ਇਹਦਾ ਇਤਰਾਜ਼ ਕੀ ਆ? ਵੀ ਐਮਐਸਪੀ ਤਾਂ ਤੁਸੀਂ ਦੇ ਹੀ ਰਹੇ ਹੋ, ਅਸੀਂ ਤੁਹਾਡੇ ਤੋਂ ਕੋਈ ਵੱਧ ਤਾਂ ਕੁਝ ਮੰਗਦੇ ਨਹੀਂ, ਫਿਰ ਇਹ ਤੇ ਕਾਨੂੰਨ ਬਣਾ ਦਿਓ। ਇਸ ਗੱਲ ਦੇ ਉੱਤੇ ਜਿਹੜਾ ਸੀ ਉਸ ਦਿਨ ਫਿਰ ਉਹ ਜਿਹੜਾ 22 ਤਰੀਕ ਨੂੰ ਫੈਸਲਾ ਨਹੀਂ ਹੋਇਆ, ਉਹਨਾਂ ਨੇ 19 ਤਰੀਕ ਲਈ ਆ, 19 ਮਾਰਚ ਨੂੰ ਜਿਹੜਾ ਹੈਗਾ ਵੀ ਉਹਦੇ ਤੇ ਜੇ ਜਾਂ ਵੀ ਉਹਦਾ ਰਿਜ਼ਲਟ ਨਿਕਲੂਗਾ।
ਸਰਦਾਰ ਡੱਲੇਵਾਲ ਸਾਹਿਬ ਜੀ ਦੇ ਅੱਜ ਮਰਨ ਵਰਤ ਦੇ 100 ਦਿਨ ਪੂਰੇ ਹੋਣ ਤੇ ਸੰਬੰਧਿਤ ਡੀਸੀ ਦਫ਼ਤਰ ਦੇ ਸਾਹਮਣੇ ਸਿੱਧੂਪੁਰ ਜਥੇਬੰਦੀ ਵੱਲੋਂ ਆਪਣੇ ਵਰਕਰਾਂ ਵੱਲੋਂ ਜਿਹੜੇ ਹੈਗੇ ਨੇ ਉਹ ਇੱਕ ਯਾਨੀ ਕਿ ਸਵੇਰੇ 9 ਵਜੇ ਤੋਂ ਲੈ ਕੇ 6 ਵਜੇ ਤੱਕ ਭੁੱਖ ਹੜਤਾਲ ਰੱਖੀ ਗਈ ਹੈ। ਇਸ ਵਾਸਤੇ ਰੱਖੀ ਗਈ ਹੈ ਕਿ ਇਹ ਤਾਂ ਇੱਕ ਅੰਸ਼ਕ ਹੈ। ਜੇਕਰ ਸਾਨੂੰ ਸਾਡੇ ਜਥੇਬੰਦੀ ਵੱਲੋਂ ਵੱਡਾ ਲੰਮੇ ਭੁੱਖ ਹੜਤਾਲ ਮਰਨ ਵਰਤ ਤੇ ਵੀ ਸਾਨੂੰ ਜੇ ਕਿ ਆਰਡਰ ਹੁੰਦਾ ਤਾਂ ਅਸੀਂ ਉਸ ਤੇ ਵੀ ਬਹਿਣ ਵਾਸਤੇ ਤਿਆਰ ਹਾਂ।
ਅੱਜ ਦੀ ਇੱਥੇ ਕੀ ਰਣਨੀਤੀ ਰਹੇਗੀ ਜੀ?
ਅੱਜ ਦੀ ਰਣਨੀਤੀ ਤਾਂ ਇੱਥੋਂ ਤੱਕ ਹੀ ਹੈ ਕਿ ਸ਼ਾਮ ਨੂੰ ਯਾਨੀ ਕਿ 6 ਵਜੇ ਤੱਕ ਜਿਹੜਾ ਜਿੰਨੇ ਸਾਡੇ ਇੱਥੇ ਲਗਭਗ 100-150 ਦੇ ਜਿਹੜੇ ਬੈਠੇ ਹੈਗੇ ਨੇ ਕਿਸਾਨ ਭੁੱਖ ਹੜਤਾਲ ਤੇ, ਉਹ ਇੱਥੇ ਬੈਠਣਗੇ ਅਗਲੇ ਹੁਕਮਾਂ ਤੱਕ। ਜੇ ਅੱਗੇ ਕੋਈ ਹੁਕਮ ਐਕਸਟੈਂਡ ਹੁੰਦਾ ਤਾਂ ਉਹਦੇ ਉੱਤੇ ਫੁੱਲ ਚੜਾਏ ਜਾਣ।
ਸਾਨੂੰ ਪੰਜਾਬ ਕਮੇਟੀ ਵੱਲੋਂ ਹੁਕਮ ਆਇਆ ਸੀ ਇਹ ਕਿ ਇੱਕ ਦਿਨ ਦਾ ਜਿਹੜਾ ਆਪਾਂ ਧਰਨਾ ਦੇਣਾ ਡੀਸੀ ਦਫ਼ਤਰਾਂ ਦੇ ਅੱਗੇ, ਉਹ ਲੜੀ ਦੇ ਤਹਿਤ ਅਸੀਂ ਜਿਹੜਾ ਸਵੇਰ 9 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਧਰਨਾ ਦੇਣਾ। ਜਿਹੜੀ ਰਹੀ ਗੱਲ ਮੋਦੀ ਸਰਕਾਰ ਦੀ, ਮੋਦੀ ਸਰਕਾਰ ਇਹ ਨਹੀਂ ਹੈਗੀ ਝੁਕੀ ਨਹੀਂ, ਝੁਕੀ ਹੈ ਸਰਕਾਰ। ਜੇ ਝੁਕੀ ਹੈ ਤਾਂ ਉਹਨਾਂ ਨੇ ਸਾਨੂੰ ਮੀਟਿੰਗਾਂ ਦੇਣੀਆਂ ਸ਼ੁਰੂ ਕੀਤੀਆਂ ਤੇ ਆਪਾਂ ਦੇਖਦੇ ਹਾਂ ਵੱਡੇ ਵੱਡੇ ਮੰਤਰੀ ਆ ਕੇ ਡੱਲੇਵਾਲ ਸਾਹਿਬ ਦੇ ਪੈਰੀ ਹੱਥ ਵੀ ਲਾ ਰਹੇ ਆ ਉਹ, ਤੇ ਉਹਨਾਂ ਨੂੰ ਇਹ ਵੀ ਅਰਜ਼ ਕਰ ਰਹੇ ਆ ਕਿ ਤੁਸੀਂ ਕੁਝ ਖਾ ਲਓ, ਲੈ ਲਓ, ਪਰ ਡੱਲੇਵਾਲ ਸਾਹਿਬ ਕਰੋ ਜਾਂ ਮਰੋ ਦੀ ਨੀਤੀ ਤੇ ਹੈ। ਜਾਂ ਤਾਂ ਅਸੀਂ ਐਮਐਸਪੀ ਦਾ ਕਾਨੂੰਨ ਲੈ ਦੇਵਾਂਗੇ, ਸਵਾਮੀਨਾਥਨ ਦੀ ਰਿਪੋਰਟ ਲੈ ਦੇਵਾਂਗੇ, ਕਰਜ਼ਾ ਮੁਕਤੀ ਕਰਾ ਦੇਵਾਂਗੇ ਕਿਸਾਨਾਂ ਦੀ, ਤੇ ਨਹੀਂ ਤਾਂ ਆਪਦੀ ਜਿਹੜੀ ਸ਼ਹਾਦਤ ਹੈ ਉਹ ਦੇ ਦਿਆਂਗੇ।
ਕੀ ਲੱਗਦਾ ਕਿ ਇਹੀ ਰਾਹ ਰਹਿ ਗਿਆ ਹੁਣ ਕਿਸਾਨਾਂ ਕੋਲ?
ਦੇਖੋ, ਉਹਨਾਂ ਕੋਲੇ ਬਹੁਮਤ ਜ਼ਿਆਦਾ ਹੈ ਤੇ ਸਾਡਾ ਤੁਸੀਂ ਦੇਖੀ ਜਾਂਦੇ ਹੋ ਕਿ ਜਿਹੜੇ ਮੋਰਚੇ ਵੀ ਮਤਲਬ ਦੋ ਲੜ ਰਹੇ ਆ ਤੇ ਸੰਯੁਕਤ ਮੋਰਚਾ ਜਿਹੜਾ ਸਾਡਾ ਸਾਥ ਨਹੀਂ ਦੇ ਰਿਹਾ। ਸਮੇਂ-ਸਮੇਂ ਤੇ ਸਾਡੇ ਲੀਡਰਾਂ ਨੇ, ਕਾਕਾ ਸਿੰਘ ਕੋਟਲਾ ਨੇ ਅਰਜ਼ਾਂ ਵੀ ਕੀਤੀਆਂ ਉਹਨਾਂ ਦੇ ਮੂਹਰੇ ਕਿ ਆਓ ਸਾਥ ਦੇਈਏ, ਆਪਾਂ ਜਿਹੜੀ ਲੜਾਈ ਆਪਣੀ ਸੈਂਟਰ ਨਾਲ ਲੜਾਈ, ਆਪਾਂ ਸੈਂਟਰ ਤੋਂ ਕੁਝ ਲੈ ਲਈਏ, ਪਰ ਉਹ ਸਾਥ ਨਹੀਂ ਦੇ ਰਹੇ ਤੇ ਇਸ ਕਰਕੇ ਡੱਲੇਵਾਲ ਸਾਹਿਬ ਨੂੰ ਜਿਹੜਾ ਇਹ ਕਦਮ ਚੁੱਕਣਾ ਪਿਆ।
ਸਾਥ ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਕਿਸਾਨੀ ਮੰਗਾਂ ਨੇ, ਕਿਸਾਨ ਨਾਲ ਨੇ, ਤਾਂ ਫਿਰ ਕਿਸਾਨ ਜਥੇਬੰਦੀਆਂ ਦਾ ਹੀ ਸਾਥ ਨਹੀਂ।
ਦੇਖੋ, ਕਿਸਾਨ ਅਸੀਂ ਜਦੋਂ ਦਿੱਲੀ ਬੈਠੇ ਸੀ, ਇਹ ਗੱਲ ਕਰਕੇ ਬੈਠੇ ਸੀ ਕਿ ਅਸੀਂ ਜਿਹੜਾ ਗੈਰ ਰਾਜਨੀਤਿਕ ਆ, ਤੇ ਤੁਹਾਡੇ ਸਾਹਮਣੇ ਹੀ ਆ ਜੀ, ਉਹਨਾਂ ਨੇ ਆ ਕੇ ਜਿਹੜੇ ਇਲੈਕਸ਼ਨ ਲੜੇ, ਤੇ ਜਦੋਂ ਅਸੀਂ ਇੱਕ ਗੱਲੋਂ ਕਹਿ ਰਹੇ ਹਾਂ ਵੀ ਗੈਰ ਰਾਜਨੀਤਿਕ ਆ ਤੇ ਅਸੀਂ ਇਲੈਕਸ਼ਨ ਵਾਲਿਆਂ ਦੇ ਨਾਲ ਕਿਵੇਂ ਰਲਾਂਗੇ, ਇਹ ਵੀ ਸਮੇਂ-ਸਮੇਂ ਤੇ ਗੱਲਾਂ ਹੁੰਦੀਆਂ ਰਹੀਆਂ ਕਿ ਉਹਨਾਂ ਨੂੰ ਖਰੀਦਿਆ ਵੀ ਗਿਆ, ਪਰ ਅਸੀਂ ਨਹੀਂ ਇਹ ਗੱਲ ਕਹਿਣੀ ਚਾਹੁੰਦੇ, ਉਹ ਵੀ ਸਾਡੇ ਭਰਾ ਹੈ। ਜੇ ਇਹ ਚੀਜ਼ਾਂ ਤੋਂ ਅੱਜ ਉਹ ਪਛਾਂ ਹਟੇ ਆ ਤੇ ਅੱਜ ਇੱਕ ਪੰਜਾਬ ਦੀ ਸਰਕਾਰ ਨੇ, ਮੁੱਖ ਮੰਤਰੀ ਨੇ ਵੀ ਉਹਨਾਂ ਨੂੰ ਮਤਲਬ ਮੀਟਿੰਗ ਦੇ ਵਿੱਚੋਂ ਉੱਠ ਕੇ ਜਾਣਾ ਕੀਤਾ। ਇਹ ਆ ਫੁੱਟ ਪਾਓ ਤੇ ਰਾਜਨੀਤੀ ਕਰੋ। ਜੇ ਸਾਡੇ 'ਚ ਫੁੱਟ ਪਈ ਹੈ ਤਾਂ ਅੱਜ ਸਾਨੂੰ ਇੱਕ ਪੰਜਾਬ ਦਾ ਮੁੱਖ ਮੰਤਰੀ ਮਤਲਬ ਮੀਟਿੰਗ 'ਚੋਂ ਸਾਡੀ 'ਚੋਂ ਉੱਠ ਜਾਂਦਾ, ਤੇ ਜੇ ਅਸੀਂ ਰਲ ਕੇ ਲੜਦੇ, ਸੈਂਟਰ ਤੋਂ ਵੀ ਕੁਝ ਲੈ ਜਾਂਦੇ ਤੇ ਪੰਜਾਬ ਤੋਂ ਵੀ ਲੈ ਜਾਂਦੇ।
ਪੰਜਾਬ ਦੇ ਮੁੱਖ ਮੰਤਰੀ ਦਾ ਇਹ ਕਹਿਣਾ ਵੀ ਇਹਨਾਂ ਕਈ ਇਹੋ ਜਿਹੇ ਕਿਸਾਨ ਜਿਹੜੇ ਖੇਤਾਂ 'ਚ ਨਹੀਂ ਵੜੇ, ਉਹਨਾਂ ਜ਼ਿਆਦਾ ਮੈਂ ਖੇਤਾਂ 'ਚ ਗਿਆ ਜੀ।
ਉਹ ਦੇਖੋ ਜੀ, ਇਹ ਤਾਂ ਉਹਦੇ ਕੋਲੇ ਚੁਟਕਲੇ ਆ, ਚੁਟਕਲਿਆਂ ਨਾਲ ਉਹ ਬਣਿਆ ਵਾ। ਇਹ ਆਪਾਂ ਨੂੰ ਵੀ ਪਤਾ ਵੀ ਸੋਸ਼ਲ ਮੀਡੀਆ ਤੇ ਛੱਡ ਛੱਡ ਚੁਟਕਲੇ ਉਹ ਬਣਿਆ ਵਾ। ਉਹਨੂੰ ਕੀ ਪਤਾ ਹੈ ਖੇਤਾਂ ਬਾਰੇ, ਜਿਹਨੇ ਪਹਿਲੇ ਦਿਨੋਂ ਹੀ ਮਤਲਬ ਉਹ ਤਾਂ ਕਹਿੰਦਾ ਮੈਂ ਮਹਿੰਦਰ ਮਾਸਟਰ ਦਾ ਮੁੰਡਾ ਵੀ ਆ, ਉਹ ਮਾਸਟਰਾਂ ਨੂੰ ਨਹੀਂ ਕੁੱਟਦਾ ਥਾਂ ਥਾਂ ਤੇ। ਤੇ ਅੱਜ ਉਹ ਕਿਸਾਨੀ ਦੀ ਗੱਲ ਕਰੀ ਜਾਂਦਾ। ਮੈਂ ਕਹਿੰਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮੂਹਰੇ 5 ਮਿੰਟ ਨਹੀਂ ਟਿਕ ਸਕਦਾ ਉਹ ਬੰਦਾ। ਮੋਦੀ ਸਰਕਾਰ ਦੇ ਜਿਹੜੇ ਏਡੇ ਏਡੇ ਮਤਲਬ ਜਿਹੜੇ ਉਹ ਨਹੀਂ ਟਿਕ ਸਕੇ, ਉਹਨਾਂ ਨੇ ਵੀ ਖਰੜਾ ਸਾਡੇ ਤੋਂ ਮੰਗਿਆ। ਕੀ ਉਹਨਾਂ ਨੂੰ ਨਹੀਂ ਪਤਾ ਸੀ ਜਿਹੜੇ ਖੇਤੀ ਮੰਤਰੀ ਆ ਜਾਂ ਮਤਲਬ ਐਡੇ ਐਡੇ ਸਰਕਾਰ ਦੇ ਵਿੱਚ ਉਹਨਾਂ ਦੇ ਕਰਿੰਦੇ ਆ, ਉਹਨਾਂ ਨੇ ਖਰੜਾ ਸਾਡੇ ਤੋਂ ਪ੍ਰੋਵਾਈਡ ਕਰਾਇਆ, ਅਸੀਂ ਕਰਵਾਇਆ ਉਹਨਾਂ ਨੂੰ। ਤੇ ਇਹ ਭਗਵੰਤ ਮਾਨ ਕੀ ਉਹਨਾਂ ਮੂਹਰੇ ਟਿਕ ਸਕਦਾ ਸਾਡੇ ਡੱਲੇਵਾਲ ਸਾਹਿਬ ਮੂਹਰੇ?
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।